ਬਾਜੀ ਨਾਨਕ ਸਰ ਦੀ ਸੰਪਰਦਾ ਨੂੰ ਜਿਹਨੇ ਸਮਝ ਲਿਆ ਉਹਨੇ ਗੁਰਦੁਆਰੇ ਦੇ ਕਨਸੈਪਟ ਨੂੰ ਸਮਝ ਲਿਆ ਉੱਥੇ ਗੋਲਕ ਨਹੀਂ ਲੱਗੀ ਹੋਈ ਹੁਣ ਬਹੁਤ ਸਾਰੇ ਡੇਰੇ ਨੇ ਕਈ ਤੁਸੀਂ ਨਾਨਕ ਸਰ ਵਾਲੇ ਪ੍ਰਚਾਰਕਾਂ ਨੂੰ ਕਈਆਂ ਨੂੰ ਮਖੌਲ ਕਰਦੇ ਸੁਣਿਆ ਹੋਵੇਗਾ ਚਮਤਕਾਰ ਦੀ ਗੱਲਾਂ ਕਰਦੇ ਸੁਣਿਆ ਹੋਵੇਗਾ ਤੁਸੀਂ ਮਾਈਂਡ ਸੈਟ ਉਹ ਬਣਾ ਲਿਆ ਕਿ ਡੇਰਿਆ ਨੇ ਸੰਪਰਦਾਵਾਂ ਨੇ ਇਹਨਾਂ ਨੇ ਇਹਨਾਂ ਦਾ ਯੋਗਦਾਨ ਬਹੁਤ ਹੈ ਬਾਜੀ ਮਨਿੰਦਰ ਭਾਈ ਮੈਨੂੰ ਲੱਗੇ ਨਾਨਕ ਸਰ ਉਹਨਾਂ ਦੀ ਆਸਥਾ ਜੁੜੀ ਹੋਈ ਸੀਗੀ ਮੈਂ ਗਿਆ ਬਾਬਾ ਗੁਰਜੀਤ ਸਿੰਘ ਜੀ ਨੂੰ ਮਿਲਿਆ ਜੀ ਤੁਸੀਂ ਆਹ ਲਾ ਲੋ ਜਿਹੜੀ ਸੰਪਰਦਾ ਦੇ ਮੈਂ ਵੀ ਜਿਹੜੀ ਗੱਲਾਂ ਸੋਚਦਾ ਸੀਗਾ ਨਾ ਮੈਂ ਬੁਰਾ ਨਹੀਂ ਸੋਚਦਾ ਸੀਗਾ ਬਟ ਮੈਂ ਸੋਚਦਾ ਸੀਗਾ ਠੀਕ ਹੈ ਯਾਰ ਮੈਂ ਤਾਂ ਜਿਹੜੀ ਗੱਲ ਸੁਣੀਆ ਹਾਸੇ ਮਖੋਲਾ ਵਾਲੀ ਸੁਣੀਆ ਦੀ ਮੈਂ ਜਦੋਂ ਜਾ ਕੇ ਉੱਥੇ ਉਤਜਾਹ ਕੀਤਾ ਸਭ ਤੋਂ ਪਹਿਲੀ ਗੱਲ ਮੈਂ ਹੈਰਾਨ ਕੀ ਗੋਲਗ ਨਹੀਂ ਹੈ ਲੰਗਰ ਫੇਰ 24 ਘੰਟੇ ਚੱਲਦਾ ਹੈ ਤੁਸੀਂ ਕਿਸੇ ਛੋਟੇ ਸਿੰਘ ਸਭਾ ਗੁਰਦੁਆਰੇ ਦੇ ਮਾਫ ਕਰਿਓ ਪ੍ਰਧਾਨ ਦੇ ਨਾਲ ਗੱਲ ਕਰਕੇ ਦੇਖਿਓ ਕਿੰਨਾ ਕ ਆਕੜ ਹੁੰਦੀ ਐ ਐਮਐਲਏ ਤੋਂ ਵੱਧ ਮੈਂ ਉਹ ਵੀ ਦੇਖੇ ਨੇ ਲੋ ਜਦੋਂ ਮੈਂ ਮੁਖ ਸੇਵਾਦਾਰ ਦੇ ਕੋਲ ਜਾ ਕੇ ਦੇਖ ਰਿਹਾ ਤਾਂ ਮੈਂ ਉਹਨਾਂ ਦੀ ਵਿਨਮਰਤਾ ਦੇਖੀ ਕਿ ਕਿੰਨਾ ਨੀਵਾਪਣ ਹੈ ਕਿੰਨੀ ਬਿਰਨਮਰਤਾ ਹੈ ਕਿੰਨੀ ਕੋਮਲਤਾ ਹੈ ਇਹ ਮੇਰੇ ਕਹੇ ਤੋਂ ਮਹਿਸੂਸ ਨਹੀਂ ਹੋਣੀ ਜਦੋਂ ਤੱਕ ਕੋਈ ਜਾ ਕੇ ਮਹਿਸੂਸ ਨਾ ਕਰੇ ਸੇਵਾ ਕਿੰਨੀ ਹੈ ਛੇਤਰ ਸੰਨਿਆਸੀ ਸਮਝਦੇ ਹੋ ਜਿਵੇਂ ਪ੍ਰੇਮਨਦੀ ਮਹਾਰਾਜ ਛੇਤਰ ਸੰਨਿਆਸੀ ਨੇ ਉਹ ਛੇਤਰ ਸੰਨਿਆਸੀ ਨੇ ਬਚਪਨ ਦੀ ਅਵਸਥਾ ਤੋਂ ਉਹ ਗੁਰਦੁਆਰੇ ਪਹੁੰਚ ਗਏ ਹੁਣ ਉਸ ਤੋਂ ਬਾਅਦ ਲਈ ਦੁਨੀਆ ਤੋਂ ਲੈਣਾ ਹੀ ਕੁਝ ਨਹੀਂ ਕਰਦੇ ਚੰਡੀਗੜ੍ਹ ਨਹੀਂ ਜਾਣਾ ਕਦੇ ਕੈਨੇਡਾ ਨਹੀਂ ਜਾਣਾ ਅਮਰੀਕਾ ਨਹੀਂ ਜਾਣਾ ਮਾਇਆ ਦਾ ਕਰਨਾ ਕੀ ਹੈ ਸਿਰਫ 24 ਘੰਟੇ ਚ 5-7 ਵਾਰੀ ਮਹਾਰਾਜ ਦੇ ਸਮੁਖ ਪੇਸ਼ ਹੋ ਕੇ ਅਰਦਾਸ ਭੋਗ ਲੋਣਾ ਤੇ ਇਹ ਸੇਵਾ ਕਰਨੀ ਆਪਣੇ ਭੋਰੇ ਚ ਵਰ ਦੇਣਾ ਤੁਸੀਂ ਕਿਵੇਂ ਗਲਤ ਕਹਿ ਸਕਦੇ ਹੋ ਗਲਤ ਕਹਿਣ ਵਾਲੇ ਉਹ ਲੋਕ ਨੇ ਜਿਨ੍ਹਾਂ ਨੇ ਚੀਜ਼ ਨੂੰ ਸਮਝਿਆ ਨਹੀਂ ਡੇਰੇ ਨੂੰ ਸੰਪਰਦਾਵਾਂ ਨੂੰ ਇਹ ਪੋਸੀਬਲ ਨਹੀਂ ਹੈ ਜੀ